ਹੋ ਪੇਕੇ ਪਿੰਡੋਂ ਆਉਂਦੀਆਂ ਮੈਂ ਰਾਵਾਂ ਨੂੰ ਵੀ ਪੁੱਛਦੀ ਆਂ, ਤੇਰੇ ਵੱਲੋਂ ਚੱਲੀਆਂ ਹਵਾਵਾਂ ਨੂੰ ਵੀ ਪੁੱਛਦੀ ਆਂ। ਪੇਕੇ ਪਿੰਡੋਂ ਆਉਂਦੀਆਂ ਮੈਂ ਰਾਵਾਂ ਨੂੰ ਵੀ ਪੁੱਛਦੀ ਆਂ, ਤੇਰੇ ਵੱਲੋਂ ਚੱਲੀਆਂ ਹਵਾਵਾਂ ਨੂੰ ਵੀ ਪੁੱਛਦੀ ਆਂ। ਅੰਮੀ ਜਾਇਆ ਜਾਣ ਤੋਂ ਪਿਆਰਿਆ ਮੈਂ ਸੁੱਖ ਤੇਰੀ, ਅੰਮੀ ਜਾਇਆ ਜਾਣ ਤੋਂ ਪਿਆਰਿਆ ਮੈਂ ਸੁੱਖ ਤੇਰੀ। ਚੱਤੋ ਪੈਰ ਮੰਗਾਂ ਝੋਲੀ ਅੱਡ ਕੇ, ਚੱਤੋ ਪੈਰ ਮੰਗਾਂ ਝੋਲੀ ਅੱਡ ਕੇ। ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਜਾਈਂ ਜ਼ਰੂਰ ਟਾਈਮ ਕੱਢ ਕੇ। ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਜਾਈਂ ਜ਼ਰੂਰ ਟਾਈਮ ਕੱਢ ਕੇ। ਹੋ ਪਹਿਲਾ ਧੰਨਵਾਦ ਥੋਡਾ ਸਾਊ ਤੇ ਸੁਨੱਖਾ ਜਿਹੜਾ, ਪਹਿਲਾ ਧੰਨਵਾਦ ਥੋਡਾ ਸਾਊ ਤੇ ਸੁਨੱਖਾ ਜਿਹੜਾ ਮੇਰੇ ਲਈ ਲੱਭਿਆ ਏ ਵਰ ਵੇ। ਛੋਟੀ ਭੈਣ ਲੱਗਦੀ ਨਨਾਣ ਤੋਂ ਪਿਆਰੀ, ਛੋਟੀ ਭੈਣ ਲੱਗਦੀ ਨਨਾਣ, ਸਹੁਰਾ ਬਾਪੂ ਸੱਸ ਧੀਆਂ ਵਾਂਗੂ ਰੱਖੇ ਸਹੁਰੇ ਘਰ ਵੇ। ਸੱਸ ਧੀਆਂ ਵਾਂਗੂ ਰੱਖੇ ਸਹੁਰੇ ਘਰ ਵੇ। ਉਹੀ ਸਾਰੇ ਰਿਸ਼ਤੇ ਨੇ ਇੱਥੇ ਮਿਲ ਗਏ, ਉਹੀ ਸਾਰੇ ਰਿਸ਼ਤੇ ਨੇ ਇੱਥੇ ਮਿਲ ਗਏ, ਜਿਹੜੇ ਪੇਕੇ ਘਰ ਆਈ ਸੀ ਮੈਂ ਛੱਡ ਕੇ, ਵੇ ਜਿਹੜੇ ਪੇਕੇ ਘਰ ਆਈ ਸੀ ਮੈਂ ਛੱਡ ਕੇ। ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਜਾਈਂ ਜ਼ਰੂਰ ਟਾਈਮ ਕੱਢ ਕੇ, ਵੇ ਬਸ ਮਿਲ ਜਾਈਂ ਜ਼ਰੂਰ ਟਾਈਮ ਕੱਢ ਕੇ।